ਸੋਸ਼ਲ ਮੀਡੀਆ ਤੇ ਇਸ ਨਿੱਕੀ ਜਿਹੀ ਕੁੜੀ ਦੀ ਵੀਡੀਓ ਬਹੁਤ ਜ਼ਿਆਦਾ ਵਾਇਰਲ ਹੋ ਰਹੀ ਹੈ। ਵੀਡੀਓ 'ਚ ਤੁਸੀਂ ਦੇਖ ਸਕਦੇ ਹੋ ਕਿ ਕਿਵੇਂ ਕੁੜੀ ਥੱਲੇ ਮਿੱਟੀ ਤੇ ਬੈਠ ਕੇ ਸੌਂ ਰਹੀ ਹੈ ਤੇ ਉਸ ਨੂੰ ਸੌਂਦਿਆਂ ਵੇਖ ਕੇ ਜਦੋਂ ਇੱਕ ਵੀਰ ਉਸ ਨੂੰ ਉਠਾਉਣ ਦੀ ਕੋਸ਼ਿਸ਼ ਕਰਦਾ ਤਾਂ ਉਹ ਕੁੜੀ ਉੱਠ ਕੇ ਇੱਕਦਮ ਡਰ ਜਾਂਦੀ ਹੈ ਤੇ ਰੋਣ ਲੱਗ ਪੈਂਦੀ ਆ। ਅਸਲ 'ਚ ਤੁਹਾਨੂੰ ਦੱਸ ਦਈਏ ਕਿ ਇਹ ਛੋਟੀ ਜਿਹੀ ਕੁੜੀ ਦੇ ਮਾਂ-ਪਿਓ ਇਸ ਦੁਨੀਆ ਤੇ ਨਹੀਂ ਰਹੇ, ਜਿਸ ਤੋਂ ਬਾਅਦ ਇਹ ਆਪਣੇ ਚਾਚਾ ਚਾਚੀ ਕੋਲ ਰਹਿ ਰਹੀ ਹੈ। ਦੋਸਤੋ, ਤੁਹਾਨੂੰ ਦੱਸ ਦਈਏ ਕਿ ਕਦੇ ਵੀ ਚਾਚੀਆਂ ਤਾਈਆਂ ਮਾਂ ਵਾਲੀ ਜਗ੍ਹਾ ਨਹੀਂ ਲੈ ਸਕਦੀਆਂ, ਕਿਉਂਕਿ ਮਾਂ ਕਦੇ ਵੀ ਇੰਨੇ ਮਾੜੇ ਹਾਲਾਤਾਂ 'ਚ ਆਪਦੇ ਬੱਚਿਆਂ ਨੂੰ ਨਹੀਂ ਦੇਖ ਸਕਦੀ। ਸਿਆਣੇ ਕਹਿੰਦੇ ਨੇ ਕਿ ਮਾਂ ਪਿਓ ਤੋਂ ਬਿਨਾਂ ਬਚਪਨ ਰੁਲ ਜਾਂਦਾ ਹੈ ਤੇ ਜਿਹੜਾ ਇਹ ਕੁੜੀ ਨਾਲ ਹੁਣ ਹੋ ਰਿਹਾ ਹੈ। ਵੀਡੀਓ 'ਚ ਤੁਸੀਂ ਦੇਖ ਸਕਦੇ ਹੋ ਕਿ ਇੰਨੀ ਜ਼ਿਆਦਾ ਗਰਮੀ ਹੋਣ ਦੇ ਬਾਵਜੂਦ ਇਹ ਕੁੜੀ ਮਿੱਟੀ ਵਿੱਚ ਖੇਡਦੀ ਖੇਡਦੀ ਭੁੰਜੇ ਹੀ ਸੌਂ ਜਾਂਦੀ ਹੈ। ਸੱਚ ਕਿਹਾ, ਆਪਣਾ ਖੂਨ ਆਪਣਾ ਹੀ ਹੁੰਦਾ, ਮਾਂ ਦੀ ਜਗ੍ਹਾ ਕੋਈ ਵੀ ਨਹੀਂ ਲੈ ਸਕਦਾ। ਆਪਣਾ ਖੂਨ ਆਪਣਾ ਹੀ ਹੁੰਦਾ, ਇਸ ਕਰਕੇ ਆਪਣੇ ਮਾਂ ਪਿਓ ਦੀ ਕਦਰ ਕਰਿਆ ਕਰੋ, ਉਹਨਾਂ ਦੀ ਗੱਲ ਮੰਨਿਆ ਕਰੋ। ਦੋਸਤੋ, ਤੁਸੀਂ ਵੀ ਸਾਰੇ ਮਿਲ ਕੇ ਇਹੀ ਅਰਦਾਸ ਕਰੋ ਕਿ ਰੱਬ ਇਹ ਛੋਟੀ ਜਿਹੀ ਧੀ ਦੀ ਜ਼ਿੰਦਗੀ 'ਚ ਖੁਸ਼ੀਆਂ ਭਰ ਦੇਵੇ। ਤੁਹਾਡੇ ਇਸ ਵੀਡੀਓ ਬਾਰੇ ਕੀ ਵਿਚਾਰ ਨੇ, ਆਪਣੇ ਵਿਚਾਰ ਕਮੈਂਟਾਂ 'ਚ ਜ਼ਰੂਰ ਰੱਖਿਓ। ਮਿਲਦੇ ਹਾਂ ਕਿਸੇ ਹੋਰ ਵੀਡੀਓ 'ਚ। ਚੈਨਲ ਜ਼ਰੂਰ ਸਬਸਕ੍ਰਾਈਬ ਕਰ ਲਿਓ, ਤੁਹਾਨੂੰ ਸਾਡੇ ਚੈਨਲ ਤੇ ਇਦਾਂ ਦਾ ਕੰਟੈਂਟ ਮਿਲਦਾ ਰਹੇਗਾ।